ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਅੱਜ ਸਾਡੇ ਜਿਹੜੇ ਨਵੇਂ ਸਟੈਨੋ ਟਾਈਪਿਸਟ, ਜਿਹੜਾ ਇਹਨਾਂ ਨੇ ਟੈਸਟ ਦੇ ਕੇ ਪਾਸ ਹੋ ਕੇ ਆਪਣੀ ਯੋਗਤਾ ਨੂੰ ਪ੍ਰੂਵ ਕੀਤਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਬਿਹਾਫ ਦੇ ਉੱਤੇ ਅੱਜ ਜਿਹੜੇ ਹੈ ਇਹ ਅਪਾਇੰਟਮੈਂਟ ਲੈਟਰ ਜਿਹੜੇ ਬੱਚਿਆਂ ਨੂੰ ਦਿੱਤੇ ਗਏ ਆ। ਮੈਂ ਦੇਖਦਾ ਇਹਨਾਂ ਸਾਰਿਆਂ ਦੇ ਪਰਿਵਾਰ ਵੀ ਅੱਜ ਬਹੁਤ ਖੁਸ਼ ਹੈ। ਕਿਸੇ ਦਾ ਬ੍ਰਦਰ ਆਇਆ, ਫਾਦਰ ਨਾਲ ਆਇਆ, ਮਦਰ ਆਏ ਆ, ਰਿਸ਼ਤੇਦਾਰ ਆਏ ਆ। ਔਰ ਇਸ ਸ਼ੁਭ ਮੌਕੇ ਤੇ ਮੇਰੇ ਸਾਰੇ ਡਿਪਾਰਟਮੈਂਟ ਦੇ, ਖਾਸ ਤੌਰ ਤੇ ਨੀਲਕੰਠ ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ, ਤਲਵਾੜ ਸਾਹਿਬ ਐਚਓਡੀ ਸਾਹਿਬ, ਸਾਰਿਆਂ ਨੇ ਬੜੀ ਖੁਸ਼ੀ ਜ਼ਾਹਰ ਕੀਤੀ ਹੈ ਬੱਚਿਆਂ ਦੇ। ਮੈਨੂੰ ਇਹਨਾਂ ਦੇ ਚਿਹਰੇ ਦੇਖ ਕੇ ਖੁਸ਼ੀ ਮਹਿਸੂਸ ਹੋ ਰਹੀ ਹੈ। ਔਰ ਇਹਨਾਂ ਨੂੰ ਮੁੱਖ ਮੰਤਰੀ ਹਮੇਸ਼ਾ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਦਿੰਦੇ ਆ, ਲੇਕਿਨ ਕਿਉਂਕਿ ਵਿੱਚ ਇਲੈਕਸ਼ਨ ਕੋਡ ਲੱਗ ਜਾਣਾ ਤੇ ਇਸ ਕਰਕੇ ਆਪਾਂ ਇਹਨੂੰ ਡਿਲੇ ਨਹੀਂ ਕੀਤਾ ਔਰ ਅੱਜ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਮੈਂ ਨਿਭਾਈ ਆ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਪਣੇ ਵੱਲੋਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਵੀ ਅੱਜ ਪੰਜਾਬ ਦੇ ਵਿੱਚ ਛਿਆਲੀ ਹਜ਼ਾਰ ਤੋਂ ਜ਼ਿਆਦਾ ਪੱਕੀਆਂ ਨੌਕਰੀਆਂ ਬੱਚਿਆਂ ਦੇ, ਛਿਆਲੀ ਹਜ਼ਾਰ ਪਰਿਵਾਰਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਆਈ ਹੈ। ਨਹੀਂ ਤਾਂ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਤੋਂ ਇਹ ਨੌਕਰੀਆਂ ਵੀ ਕਈ ਡਿਪਾਰਟਮੈਂਟਾਂ ਦੀਆਂ ਉੱਦਾਂ ਹੀ ਪਈਆਂ ਸੀ। ਪਤਾ ਨਹੀਂ ਕਿੱਥੇ ਸਾਡੇ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਲੀਡਰ ਸਾਹਿਬਾਨ ਕੀ ਕਰਦੇ ਰਹੇ ਜਾਂ ਕੀ ਸੋਚਦੇ ਰਹੇ, ਤੋਂ ਇਹ ਕਿੱਧਰ ਨੂੰ ਬਿਜ਼ੀ ਰਹੇ, ਸਾਨੂੰ ਨਹੀਂ ਪਤਾ ਲੱਗਦਾ। ਬਹੁਤ ਬਹੁਤ ਦੁਬਾਰਾ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਬੱਚਿਆਂ ਸਾਰਿਆਂ ਨੂੰ।
ਸਰ, ਕਿੰਨੀ ਕੁ ਸਰ ਨਿਯੁਕਤੀਆਂ ਹੋਈਆਂ ਅੱਜ, ਕਿੰਨੇ ਕੁ ਪੱਤਰ ਦਿੱਤੇ ਕੁਝ?
ਅੱਜ ਹੈ ਚੌਵੀ ਤੋਂ ਜ਼ਿਆਦਾ ਨਿਯੁਕਤੀ ਪੱਤਰ ਆਪਾਂ ਦਿੱਤੇ।
ਠੀਕ ਹੈ।
ਧੰਨਵਾਦ।